ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਖੁਸ਼ੀਆਂ ਖੇੜੇ ਦੇਵੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਪਿੰਡ ਦੇ ਵਿੱਚ ਨਾ ਇੱਕ ਮੀਆਂ ਬੀਵੀ ਰਹਿੰਦੇ ਸੀ। ਉਹ ਦੋਨੋਂ ਜਾਣੇ ਬੋਲੇ ਸੀ, ਉਹਨਾਂ ਨੂੰ ਉੱਚਾ ਸੁਣਦਾ ਸੀ। ਉਹ ਪਿੰਡ ਵਾਲੇ ਜਿਵੇਂ ਅੱਲ ਪਾ ਲੈਂਦੇ ਨੇ, ਹੁਣ ਉਹਨਾਂ ਨੂੰ ਦੋਹਾਂ ਨੂੰ ਬੋਲਾ ਬੋਲੀ ਕਹਿ ਕੇ ਬੁਲਾਉਣ ਲੱਗ ਗਏ। ਇੱਕ ਉਹਨਾਂ ਦੇ ਚਾਰ ਪੰਜ ਸਾਲ ਦਾ ਮੁੰਡਾ ਸੀਗਾ। ਗਰੀਬੀ ਉਹਨਾਂ ਦੇ ਇੰਨੀ ਹੱਦੋਂ ਹੀ ਵੱਧ, ਉਹ ਜਦੋਂ ਪਿੰਡ ਦੇ ਡੰਗਰ ਛੱਡਦੇ ਲੋਕ ਸਾਰੇ ਬੱਗ ਵਿੱਚ, ਉਹ ਬੱਗ ਦੇ ਮਗਰ ਜਾਂਦੇ ਦੋਏ ਮੀਆਂ ਬੀਵੀ। ਉਹ ਗੋਹਾ ਗਾਹਾ ਚੱਕ ਕੇ ਪੱਥ ਕੇ, ਉਹੀ ਗੋਹੇ ਨੂੰ ਫਿਰ ਵੇਚ ਕੇ ਪਾਥੀਆਂ ਨੂੰ, ਤਾਂ ਉਹਨਾਂ ਉਹਦੇ ਨਾਲ ਆਪਦਾ ਪਾਲਦੇ ਅਤੇ ਆਪਦਾ ਜੀਵਨ ਬਸਰ ਉਹਦੇ ਨਾਲ ਹੁੰਦਾ ਭਾਈ ਉਹਨਾਂ ਦਾ। ਤਾਂ ਉਹਨੂੰ ਕੋਈ ਕਹਿਣ ਲੱਗਿਆ ਬੋਲੇ ਨੂੰ, ਕਿਸੇ ਨੇ ਕਹਿ ਤਾ ਵੀ ਤੁਸੀਂ ਰੋਜ਼ ਦੀ ਰੋਜ਼ ਹੀ ਓਨੀਆਂ ਕੁ ਵੇਚ ਆਉਂਦੇ ਹੋ, ਵੀ ਜੇ ਤੁਸੀਂ ਇਕੱਠੀਆਂ ਪਾਥੀਆਂ ਦਾ ਗੁਹਾਰਾ ਲਾ ਲਓ ਤਾਂ ਤੁਹਾਨੂੰ ਜ਼ਿਆਦਾ ਆਮਦਨ ਹੋ ਜੇ, ਇਕੱਠਾ ਪੈਸਾ ਆ ਜੇ, ਤੁਹਾਡਾ ਕੁਛ ਬਣ ਜੇ। ਭਾਈ ਉਹ ਆਪਦੇ ਘਰ ਵਾਲੀ ਨੂੰ ਜਾ ਕੇ ਕਹਿਣ ਲੱਗਿਆ ਬੋਲਾ, ਕਹਿੰਦਾ ਬੋਲੀਏ ਜੇ ਆਪਾਂ ਕਹਿੰਦਾ ਇਕੱਠੀਆਂ ਕਰ ਲਈਏ ਪਾਥੀਆਂ, ਨਾ ਵੇਚਿਆ ਕਰੀਏ, ਤਾਂ ਆਪਾਂ ਇਕੱਠਾ ਪੈਸਾ ਆ ਜੇ। ਉਹ ਕਹਿੰਦੀ ਆਪਾਂ ਤਾਂ ਰੋਜ਼ ਦੀ ਰੋਜ਼ ਉਹੀ ਖਾਣ ਨੂੰ ਲਿਆਉਣਾ ਵੀ ਫਿਰ ਖਾਵਾਂਗੇ ਕਿਵੇਂ? ਉਹ ਕਹਿੰਦਾ ਇਹ ਵੀ ਗੱਲ ਠੀਕ ਹੈ। ਹੁਣ ਭਾਈ ਉਹ ਉਵੇਂ ਹੀ ਚੱਲੀ ਜਾਂਦਾ, ਪਰ ਉਹਦੇ ਮਨ 'ਚ ਜਿਵੇਂ ਕਹਿੰਦੇ ਨੇ ਕੋਈ ਪੈਸਿਆਂ ਵਾਲਾ ਕੀੜਾ ਵਾੜਤਾ ਕਿਸੇ ਨੇ। ਹੁਣ ਉਹ ਦੇਖਦਾ ਵੀ ਜੇ ਮੇਰੇ ਕੋਲ ਚਾਰ ਪੰਜ ਸੌ ਕੁ ਰੁਪਈਆ ਹੋਵੇ, ਮੈਂ ਕੋਈ ਹੋਰ ਕੰਮ 'ਚ ਤੋਰ ਲਾਂ। ਉਹਨੇ ਬਹੁਤ ਲੋਕਾਂ ਨੂੰ ਪੁੱਛਿਆ ਵੀ ਭਾਈ ਮੈਨੂੰ ਪੰਜ ਸੌ ਦੇ ਦਿਓ ਉਧਾਰਾ, ਮੈਂ ਜਦੋਂ ਕੰਮ ਹੋ ਗਿਆ ਮੈਂ ਤੁਹਾਨੂੰ ਮੋੜ ਦੂੰ। ਉਹਨੂੰ ਉਹਨਾਂ ਦਿਨਾਂ 'ਚ ਉਹਨਾਂ ਨੂੰ ਪੰਜ ਸੌ ਰੁਪਈਆ ਹੁੰਦਾ ਸੀ ਬਹੁਤ ਜ਼ਿਆਦਾ। ਲੋਕ ਕਹਿੰਦੇ ਵੀ ਤੂੰ ਕਿਉਂ ਸਿਰ ਚੜਾਉਣਾ, ਤੇਥੋਂ ਮੁੜਨੇ ਨਹੀਂ ਹਨਾ। ਭਾਈ ਕਿਸੇ ਨੇ ਨਾ ਦਿੱਤਾ। ਫਿਰ ਉਹ ਸ਼ਹਿਰ ਵਗ ਗਿਆ, ਉੱਥੇ ਸੇਠਾਂ ਨੂੰ ਪੁੱਛਣ ਲੱਗ ਗਿਆ ਜਾ ਕੇ। ਕਈ ਨੇ ਤਾਂ ਜਵਾਬ ਦੇਤਾ ਵੀ ਨਾ ਚੜ੍ਹਾ ਸਿਰ, ਤੈਥੋਂ ਮੁੜਨਾ ਨਹੀਂ, ਪੰਜ ਸੌ ਰੁਪਈਆ ਬਹੁਤ ਹੁੰਦਾ। ਫਿਰ ਭਾਈ ਉਹ ਇੱਕ ਸੇਠ ਦੇ ਵਗ ਗਿਆ, ਉਹਦੇ ਨਹੀਂ ਸੀ ਔਲਾਦ, ਪੈਸਾ ਵਾਹਵਾ ਸੀ ਉਹਦੇ ਕੋਲੇ। ਉਹਨੂੰ ਕਹਿਣ ਲੱਗਿਆ ਵੀ ਸੇਠਾ ਪੰਜ ਸੌ ਰੁਪਈਆ ਦੇ ਦੇ, ਜਦੋਂ ਕੰਮ ਹੋ ਗਿਆ ਤੈਨੂੰ ਮੋੜ ਜੂੰ। ਉਹ ਕਹਿੰਦਾ ਵੀ ਨਾ, ਮੁੜਨਾ ਤਾਂ ਤੈਥੋਂ ਹੈ ਨਹੀਂ, ਪੰਜ ਸੌ ਥੋੜ੍ਹੀ ਰਕਮ ਨਹੀਂ ਵੀ ਤੈਥੋਂ ਨਹੀਂ ਮੁੜਨਾ, ਇਸ ਲਈ ਵੀ ਤੂੰ ਰਹਿਣ ਹੀ ਦੇ।
ਉਹਨੂੰ ਕਹਿਣ ਲੱਗਿਆ, ਤੂੰ ਐਂ ਕਰ, ਮੇਰਾ ਮੁੰਡਾ ਲੈ ਲੈ, ਗਹਿਣੇ ਰੱਖ ਲੈ ਪੰਜ ਸੌ 'ਚ। ਉਹ ਕਹਿੰਦਾ, ਮੁੰਡਾ ਕਿੱਡਾ ਕੁ ਹੈ? ਉਹਨੇ ਹੱਥ ਜਿਹਾ ਕਰਕੇ ਐਂ ਦੱਸਤਾ ਵੀ ਐਡਾ ਕੁ ਹੈ। ਮੁੰਡਾ ਸੀ ਪੰਜ ਜਾਂ ਛੇ ਸਾਲ ਦਾ। ਚਲੋ ਜੀ, ਉਹ ਕਹਿਣ ਲੱਗਿਆ, ਉਹਨੇ ਆਪਦੇ ਘਰ ਵਾਲੀ ਬੁਲਾਈ ਸੇਠ ਨੇ, ਕਹਿੰਦਾ ਵੀ ਇਹ ਬੋਲਾ ਐਂ ਕਹਿੰਦਾ। ਹੁਣ ਮਾਂ ਦੀ ਮਮਤਾ ਇਹੀ ਜਿਹੀ ਹੁੰਦੀ ਆ, ਉਹ ਦਮ ਦੇਣੇ ਕਹਿੰਦੀ ਲੈ ਲੈ। ਫੇਰ ਉਹ ਕਹਿੰਦਾ ਸੇਠ ਕਹਿੰਦਾ ਵੀ ਜਦੋਂ ਤੂੰ ਤੇਰੇ ਕੋਲੇ ਪੰਜ ਸੌ ਜੁੜ ਗਿਆ, ਤੂੰ ਤਾਂ ਮੈਨੂੰ ਪੰਜ ਸੌ ਦੇ ਕੇ ਮੁੰਡਾ ਲੈ ਜਾਏਗਾ, ਮੇਰੇ ਕੋਲ ਤਾਂ ਕੁਛ ਨਹੀਂ ਰਹਿਣਾ। ਉਹਨੂੰ ਕਹਿੰਦਾ ਐਂ ਕਰ ਵੀ ਜਦੋਂ ਪੰਜ ਸੌ ਹੋਊ ਮੈਂ ਉਦੋਂ ਲੈ ਜੂੰ, ਹਲੇ ਤਾਂ ਜੁੜਨਾ ਹੀ ਨਹੀਂ ਮੇਰੇ ਕੋਲ। ਵੀ ਤੂੰ ਮੁੰਡੇ ਨੂੰ ਪੜ੍ਹਾਈ ਲਿਖਾਈ, ਜੋ ਮਰਜ਼ੀ ਕਰੀ, ਆਪਦੀ ਮਨ ਮਰਜ਼ੀ ਨਾਲ ਵਿਆਹੀ, ਤੇਰਾ ਹੀ ਹੈ ਮੁੰਡਾ। ਭਾਈ ਉਹਨੇ ਵੀ ਸੋਚਿਆ ਵੀ ਇਹਨੇ ਕਿਹੜਾ ਲੈ ਕੇ ਜਾਣਾ, ਇਹ ਤੋਂ ਕਿੱਥੋਂ ਪੰਜ ਸੌ ਜੁੜੂਗਾ, ਤਾਂ ਉਹ ਵੀ ਮੰਨ ਗਿਆ। ਹੁਣ ਜਦੋਂ ਦੋਨੇ ਮੰਨ ਗਏ, ਉਹ ਕਹਿਣ ਲੱਗਿਆ ਸੇਠ, ਕਹਿੰਦਾ ਐਂ ਕਰ ਬੋਲਿਆ, ਤੂੰ ਆਪਦੀ ਝੋਲੀ 'ਚ ਮੁੰਡੇ ਨੂੰ ਧਰ ਲੈ ਮੂਹਰੇ, ਮੈਂ ਝੋਲੀ 'ਚ ਪੈਸੇ ਧਰਦਾ, ਤੂੰ ਮੇਰੇ ਕੰਨੀ ਮੁੰਡਾ ਧੱਕ ਦੇ, ਮੈਂ ਤੇਰੇ ਕੰਨੀ ਪੈਸੇ ਧੱਕ ਦੂੰ। ਭਾਈ ਚਲੋ ਉਹਨਾਂ ਨੇ ਐਂ ਕਰਿਆ, ਉਹਨੇ ਮੁੰਡਾ ਸੇਠ ਕੰਨੀ ਕਰਤਾ, ਉਹਨੇ ਪੈਸੇ ਕਰਤੇ। ਸੇਠ ਨੇ ਉਹਨੂੰ ਪੰਜ ਨੋਟ ਸੌ ਸੌ ਦੇ ਦੇਤੇ। ਉਹ ਜਿਵੇਂ ਕਹਿੰਦੇ ਨੇ ਵੀ ਜਦੋਂ ਆਪਾਂ ਪੁੱਤ ਨੂੰ ਗਹਿਣੇ ਧਰਨਾ, ਆਪਦੇ ਢਿੱਡ ਦੀ ਅੱਗ ਵੀ ਧਰਤੀ ਤੇ ਅੰਬਰ ਵੀ ਡੋਲ ਜਾਂਦਾ। ਤਾਂ ਭਾਈ ਜਦੋਂ ਉਹ ਬਾਹਰ ਨਿਕਲਿਆ ਉਹਦੇ ਨਾਲ ਸੌਦਾ ਕਰਕੇ ਲੈ ਕੇ ਪੰਜ ਸੌ, ਸੂਰਜ ਵੀ ਇੰਨਾ ਚਮਕਿਆ, ਬਹੁਤ ਜ਼ਿਆਦੇ, ਹੱਦੋਂ ਵੱਧ ਗਰਮੀ। ਤਾਂ ਉਹ ਤੁਰਿਆ ਜਾਂਦਾ ਬੋਲਾ, ਉਹਦੇ ਪੈਰ ਮੱਚਣ ਬਹੁਤ, ਐ ਭੁੱਜ ਭੁੱਜ ਜਾਵੇ ਗਰਮੀ ਨਾਲ। ਤਾਂ ਰਾਹ 'ਚ ਇੱਕ ਛੋਟਾ ਜਿਹਾ ਸੂਆ ਜਿਹਾ ਆਉਂਦਾ ਤੀ, ਉਹ ਸੂਏ ਦੇ ਵਿੱਚ ਉਹਨੇ ਦੇਖਿਆ ਵੀ ਲੈ ਉਰੇ ਮੂੰਹ ਮਾਂਹ ਧੋ ਲਾਂ, ਪੈਰ ਪੂਰ ਧੋ ਲਾਂ, ਵੀ ਬਹੁਤ ਪੈਰ ਮੱਚ ਰਹੇ ਨੇ। ਉਹ ਭਾਈ ਲੱਗਿਆ ਕੋਡਾ ਜਿਹਾ ਹੋ ਕੇ ਉੱਥੋਂ ਪਾਣੀ ਦੀ ਚੂਲੀਆਂ ਭਰਨ। ਜਦੋਂ ਬੁੱਕ ਪਾਣੀ ਦਾ ਭਰਿਆ ਤਾਂ ਉਹ ਜੇਬ 'ਚੋਂ ਪੰਜੇ ਨੋਟ ਨਿਕਲ ਕੇ ਪਾਣੀ 'ਚ ਜਾ ਡਿੱਗੇ। ਉਹਨੇ ਬਹੁਤ ਕੋਸ਼ਿਸ਼ ਕਰੀ ਫੜਨ ਦੀ, ਕਾਹਨੂੰ ਫੜੇ ਜਾਂਦੇ ਨੇ, ਉਹ ਪਾਣੀ ਦਾ ਵਹਾਅ ਇੰਨਾ ਸੀ, ਉਹ ਰੁੜ ਗਏ ਵਿੱਚੇ। ਆ ਗਿਆ ਘਰੇ, ਆ ਕੇ ਆਪਦੇ ਘਰ ਵਾਲੀ ਨੂੰ ਦੱਸੀ ਕਹਾਣੀ ਸਾਰੀ ਵੀ ਐਂ ਹੋ ਗਿਆ। ਉਹ ਕਹਿਣ ਲੱਗੀ ਵੀ ਤੈਂ ਬਹੁਤ ਗਲਤ ਕੰਮ ਕਰਿਆ, ਮੁੰਡਾ ਨਹੀਂ ਤੀ ਗਹਿਣੇ ਰੱਖਣਾ। ਕਹਿੰਦੀ ਹੁਣ ਤੂੰ ਐਂ ਕਰ, ਜੇ ਤੈਂ ਦੋ ਰੋਟੀਆਂ ਖਾਣੀਆਂ ਨੇ ਇੱਕ ਖਾਇਆ ਕਰ, ਕਿਸੇ ਟਾਈਮ ਫਾਕਾ ਰਿਹਾ ਕਰ। ਕਹਿੰਦੀ ਆਪਾਂ ਆਪਦਾ ਪੈਸੇ ਜੋੜ ਕੇ ਨਾ ਪੰਜ ਸੌ ਵੀ ਮੁੰਡਾ ਛਡਾ ਲਈਏ ਉਹ ਤੋਂ।
ਭਾਈ ਹੁਣ ਸਕੀਮਾਂ ਤਾਂ ਐਂ ਲਾਉਂਦੇ ਨੇ ਵਿਚਾਰੇ। ਉੱਧਰੋਂ ਜਿਹੜਾ ਸੇਠ ਸੀ, ਉਹਨੇ ਮੁੰਡਾ ਪੜ੍ਹਨ ਲਾਤਾ। ਪੜ੍ਹਨ ਲਾਇਆ, ਮੁੰਡਾ ਵੀ ਗਾਹਾਂ ਹੁਸ਼ਿਆਰ ਔਰ ਸਿਆਣਾ ਚੁਸਤ ਨਿਕਲਿਆ, ਪੜ੍ਹ ਗਿਆ। ਅਤੇ ਬੋਲੇ ਬੋਲੀ ਦਾ ਉਵੇਂ ਹੀ ਗੁਜ਼ਾਰਾ ਹੁੰਦਾ, ਉਨਾ ਕੀ ਝੌਂਪੜੀ ਜਿਹੀ 'ਚ ਰਹਿੰਦੇ ਨੇ, ਕੱਖਾਂ ਕਾਨਿਆਂ ਦੀ 'ਚ, ਬਸ ਉਵੇਂ ਗੋਹੇ ਵੇਚਦੇ ਨੇ, ਡੱਕੇ ਚੁਗਦੇ ਨੇ, ਇਹੋ ਜਿਹਾ ਕੰਮ ਚੱਲਦਾ ਉਹਨਾਂ ਦਾ। ਤਾਂ ਹੁਣ ਜਦੋਂ ਮੁੰਡਾ ਪੜ੍ਹ ਪੁੜ੍ਹ ਗਿਆ, ਗੱਭਰੂ ਹੋ ਗਿਆ, ਉਹ ਕਹਿਣ ਲੱਗਿਆ ਮੁੰਡਾ ਸੇਠ ਨੂੰ, ਕਹਿੰਦਾ ਵੀ ਮੈਂ ਨਹੀਂ ਹੁਣ ਹੋਰ ਪੜ੍ਹਾਈ ਕਰਦਾ, ਮੈਂ ਤਾਂ ਕੋਈ ਬਿਜ਼ਨਸ ਕਰੂੰਗਾ। ਸੇਠ ਕੋਲੇ ਪੈਸੇ ਅੰਮਣ ਮੱਤੇ ਤੇ ਉਹ ਕਹਿੰਦਾ ਕਰ ਲੈ ਪੁੱਤ। ਉਹ ਕਹਿੰਦਾ ਮੈਨੂੰ ਇੱਕ ਤਾਂ ਘੋੜਾ ਲੈ ਦੇ, ਇੱਕ ਕਹਿੰਦਾ ਮੈਨੂੰ ਜਹਾਜ਼ ਲੈ ਦੇ। ਜਹਾਜ਼ ਕਹਿੰਦਾ ਤੇ ਇਹ ਪਿੰਡਾਂ ਵਾਲੇ ਜਿਵੇਂ ਟਰੱਕ ਨੂੰ ਠੇਲਾ ਕਹਿੰਦੇ ਨੇ, ਉਹ ਟੈਂਪੂਆਂ ਨੂੰ ਜਹਾਜ਼ ਕਹਿੰਦੇ ਤੇ ਜਿਹੜੇ ਲੰਬੇ ਜਿਹੇ ਟੈਂਪੂ ਹੁੰਦੇ। ਉਹ ਕਹਿੰਦਾ ਇੱਕ ਮੈਨੂੰ ਉਹ ਲੈ ਦੇ। ਭਾਈ ਉਹਨੇ ਲੈ ਤੀਆਂ ਦੋਨੇ ਚੀਜ਼ਾਂ। ਲੈ ਕੇ ਹੁਣ ਮੁੰਡਾ ਘੋੜੇ 'ਤੇ ਜਾਂਦਾ ਆਉਂਦਾ ਵੀ ਮੈਂ ਬਿਜ਼ਨਸ ਕਰਾਂ ਕੋਈ। ਇੱਕ ਦਿਨ ਉਹ ਮੁੰਡਾ ਘੋੜੇ 'ਤੇ ਚੜ੍ਹਿਆ ਜਾ ਰਿਹਾ, ਕਿਸੇ ਪਿੰਡ ਦੇ ਵਿੱਚ ਲੰਘਿਆ ਜਾਂਦਾ, ਤਾਂ ਉੱਥੇ ਇੱਕ ਔਰਤ ਨਾਲੇ ਤਾਂ ਪਾਥੀਆਂ ਪੱਥ ਰਹੀ ਹੈ ਪਥਵਾੜੇ 'ਚ, ਨਾਲੇ ਉਹ ਗਾਲਾਂ ਕੱਢ ਰਹੀ ਹੈ ਬੈਠੀ। ਕਹਿੰਦੀ ਕੋਈ ਨਾ ਕੰਜਰਾ, ਤੂੰ ਦੇਖਦਾ ਜਾ, ਜਿਵੇਂ ਤੈਂ ਮੈਨੂੰ ਬਦੀਨ ਕਰਿਆ ਨਾ, ਮੈਂ ਵੀ ਤੈਨੂੰ ਐਂ ਬਦੀਨ ਕਰੂੰ। ਤੈਂ ਜਿਵੇਂ ਮੈਨੂੰ ਨਰਕ ਕਟਾਇਆ, ਤੈਨੂੰ ਵੀ ਕਟਾ ਕੇ ਹਟੂੰ, ਤੈਨੂੰ ਮਾੜੇ ਦਿਨ ਦਿਖਾ ਕੇ ਹਟੂੰ। ਮੈਂ ਵੀ ਮੈਂ ਵੀ ਲੱਗੀ ਹੋਈ ਹਾਂ ਤੈਨੂੰ ਪੱਟਣ ਹੌਲੀ ਹੌਲੀ। ਭਾਈ ਉਹ ਮੁੰਡੇ ਨੂੰ ਸੁਣ ਗਿਆ, ਉਹ ਖੜ੍ਹ ਗਿਆ ਮੁੰਡਾ ਉਹਦੇ ਕੋਲੇ। ਉਹਨੂੰ ਕਹਿਣ ਲੱਗਿਆ, ਬੇਬੇ, ਕਹਿੰਦਾ ਤੂੰ ਕਿਹਦੇ ਨਾਲ ਗੱਲਾਂ ਕਰਦੀ ਆਂ? ਉਹ ਕਹਿੰਦੀ ਕੋਈ ਨਾ ਪੁੱਤ, ਮੈਂ ਤਾਂ ਆਪ ਹੀ ਕਰਦੀ ਹਾਂ, ਮੇਰੇ ਦੁੱਖ ਸੁੱਖ ਕਰ ਰਹੀ ਹਾਂ ਬੈਠੀ, ਤੂੰ ਜਾ। ਹੁਣ ਉਹ ਵੀ ਗਰੀਬ ਘਰ ਦਾ ਪੁੱਤ ਸੀ, ਉਹਨੂੰ ਵੀ ਐਂ ਸੀ ਵੀ ਮੈਨੂੰ ਪੰਜ ਸੌ 'ਚ ਵੇਚਿਆ ਹੋਇਆ। ਉਹ ਵੀ ਆਪਦੇ ਮਾਂ-ਬਾਪ ਕੋਲ ਜਾਂਦਾ ਆਉਂਦਾ ਨਹੀਂ ਸੀ, ਗੁੱਸਾ ਸੀ ਉਹਦੇ ਮਨ 'ਚ ਵੀ ਮੈਨੂੰ ਵੇਚਤਾ ਉਹਨਾਂ ਨੇ। ਉਹ ਕਹਿਣ ਲੱਗਿਆ, ਨਹੀਂ ਮਾਂ, ਵੀ ਮੈਨੂੰ ਤਾਂ ਇਹ ਗੱਲਾਂ ਬਹੁਤ ਵਧੀਆ ਲੱਗਦੀਆਂ ਨੇ, ਜਿਹੜੇ ਤੇਰਾ ਦੁੱਖ ਸੁੱਖ ਹੈ ਮੇਰੇ ਨਾਲ ਕਰ ਲੈ ਤੂੰ ਸਾਂਝਾ, ਵੀ ਮੈਂ ਵੀ ਤੇਰੇ ਵਰਗਾ ਦੁਖੀ ਹੋਈ ਹਾਂ, ਚਾਹੇ ਘੋੜਾ ਸੋਹਣੇ ਕੱਪੜੇ ਔਰ ਘੋੜਾ ਹੈ ਮੇਰੇ ਕੋਲ, ਪਰ ਹੈਗਾ ਤਾਂ ਮੈਂ ਦੁਖੀ ਹਾਂ। ਕਹਿੰਦਾ ਭਾਈ ਉਹ ਫਿਰ ਉਹਨੂੰ ਦੱਸਣ ਲੱਗ ਗਈ, ਕਹਿੰਦੀ ਪੁੱਤ ਮੈਂ ਬਾਣੀਏ ਦੇ ਘਰ ਵਾਲੀ ਹਾਂ, ਮੇਰੇ ਘਰ ਵਾਲੇ ਦੇ ਦੋ ਵਿਆਹ ਨੇ, ਆਹੀ ਮੇਰਾ ਪਿੰਡ ਹੈ। ਕਹਿੰਦੀ ਜਿਹੜੀ ਦੂਜੀ ਹੈ, ਕਹਿੰਦੀ ਉਹ ਤਾਂ ਚਲਾਕ ਚੁਸਤ ਹੈ, ਕਹਿੰਦੀ ਮੈਨੂੰ ਚਲਾਕੀ ਆਉਂਦੀ ਨਹੀਂ, ਉਹਨੂੰ ਤਾਂ ਕਹਿੰਦੀ ਚੁੱਲ੍ਹੇ 'ਤੇ ਰੱਖਿਆ, ਬਣਾਉਂਦੀ ਹੈ, ਖਾਂਦੀ ਹੈ, ਮੈਨੂੰ ਮਨ ਮਰਜ਼ੀ ਦਾ ਦਿੰਦੀ ਹੈ, ਬਸ ਉਹੋ ਜਿਹੀ ਖਾਣ ਨੂੰ ਜੇ ਸੁੱਕੀਆਂ ਰੋਟੀਆਂ, ਮਾੜੀ ਮੋਟੀ ਦਾਲ ਭਾਜੀ ਦੇਤੀ ਦੇਤੀ, ਨਹੀਂ ਅਚਾਰ ਹੀ ਦੇ ਦਿੰਦੀ ਹੈ। ਕਹਿੰਦੀ ਬਈ ਮੈਨੂੰ ਕਹਿੰਦੀ ਆਹ ਕੰਮ 'ਤੇ ਲਾਇਆ ਹੋਇਆ, ਗੋਹੇ ਗੋਹਾ ਸਿੱਟਣ 'ਤੇ, ਕੂੜਾ ਸਿੱਟਣ 'ਤੇ। ਭਾਈ ਉਹ ਕਹਿਣ ਲੱਗਿਆ ਵੀ ਫਿਰ ਬੇਬੇ ਜਿਹੜਾ ਤੂੰ ਕਹਿੰਦੀ ਆ ਵੀ ਮੈਂ ਪੱਟ ਕੇ ਹਟੂੰ, ਤੂੰ ਕਿਵੇਂ ਪੱਟੇਂਗੀ ਉਹਨੂੰ ਬਾਣੀਏ ਨੂੰ? ਕਹਿੰਦੀ ਪੁੱਤ ਗਾਹਾਂ ਨਾ ਗੱਲ ਕਰੀ। ਕਹਿੰਦਾ ਨਾ, ਮੈਂ ਤਾਂ ਜਮੀ ਨਹੀਂ ਕਰਦਾ। ਕਹਿੰਦੀ ਜਿਹੜੀਆਂ ਇਹ ਮੈਂ ਪਾਥੀਆਂ ਪੱਥਦੀਆਂ ਨਾ, ਕਹਿੰਦੀ ਘਰੇ ਲਾਲ ਪਏ ਨੇ ਬਹੁਤ, ਕਹਿੰਦੀ ਮੈਂ ਬਾਟੀ ਲਾਲ ਭਰ ਲਿਆਉਂਦੀ ਹਾਂ ਘਰੋਂ ਚੋਰੀਓਂ ਲਿਆ ਕੇ, ਕਹਿੰਦੀ ਹੁਣ ਮੈਂ ਸਾਰੀਆਂ ਪਾਥੀਆਂ ਦੇ ਵਿੱਚ ਕਹਿੰਦੀ ਇੱਕ ਇੱਕ ਲਾਲ ਪਾ ਕੇ ਪੱਥੀ ਜਾਂਦੀ ਹਾਂ। ਇਹ ਪਾਥੀਆਂ ਕਹਿੰਦੀ ਭੱਠਿਆਂ ਭੁੱਠਿਆਂ 'ਤੇ ਗਰੀਬ ਲੋਕ ਲਿਜਾਂਦੇ ਨੇ ਦੋ ਦੋ ਚਾਰ ਚਾਰ ਕਿੱਲੋ ਕਰਕੇ ਸਾਥੋਂ। ਫੇਰ ਕਹਿੰਦੀ ਮੇਰਾ ਉਹਨਾਂ ਨੂੰ ਵੀ ਕਿਹਾ ਹੋਇਆ ਵੀ ਗਾਹਾਂ ਗੱਲ ਨਾ ਕਰਿਓ, ਵੀ ਤੁਸੀਂ ਆਪਦੇ ਲਾਲ ਕੱਢੀ ਜਾਇਆ ਕਰੋ, ਕਹਿੰਦੀ ਉਹ ਵੀ ਵਿਚਾਰੇ ਚੰਗੀ ਰੋਟੀ ਖਾ ਲੈਣਗੇ, ਗਰੀਬ ਲੋਕ ਨੇ, ਕਹਿੰਦੀ ਇਹਦੇ ਘਰੇ ਲਾਲ ਇੰਨੇ ਪਏ ਨੇ। ਭਾਈ ਮੁੰਡਾ ਕਹਿਣ ਲੱਗਿਆ ਵੀ ਕਿੰਨੀਆਂ ਕੁ ਪਾਥੀਆਂ ਨੇ ਮਾਂ ਤੇਰੇ ਕੋਲ? ਕਹਿੰਦੀ ਤਿੰਨ ਗਹਾਰੇ ਲੱਗੇ ਪਏ ਨੇ, ਆਹ ਤਾਂ ਸਾਰੀਆਂ ਧੜਾਂ ਕਹਿੰਦੀ ਮੇਰੀਆਂ ਹੀ ਲਾਈਆਂ ਹੋਈਆਂ ਨੇ, ਸਾਡੀਆਂ ਹੀ ਨੇ। ਕਹਿੰਦੀ ਕਹਿੰਦਾ ਫਿਰ ਸਭ 'ਚ ਲਾਲ ਨੇ? ਕਹਿੰਦੀ ਹਾਂ। ਕਹਿੰਦੀ ਗਾਹਾਂ ਨਾ ਮੇਰਾ ਪੁੱਤ ਗੱਲ ਕਰੀ। ਕਹਿੰਦਾ ਨਾ ਨਾ, ਮੈਂ ਕਾਹਨੂੰ ਕਰਦਾ। ਕਹਿੰਦਾ ਫਿਰ ਐਂ ਕਰ ਮਾਂ, ਕਹਿੰਦਾ ਆਹ ਜਿਹੜੇ ਪਥਵਾੜੇ ਗਹਾਰੇ ਲੱਗੇ ਨੇ, ਕਹਿੰਦਾ ਮੈਨੂੰ ਦੋ ਕੁ ਭੰਨ ਕੇ ਦਿਖਾ ਦੇ, ਕਹਿੰਦਾ ਮੇਰੇ ਨੂੰ ਵੀ ਯਕੀਨ ਹੋ ਜੂ ਵੀ ਹਾਂ ਸਾਰੀਆਂ 'ਚ ਹੈਗਾ ਪਥਵਾ ਗਹਾਰਿਆਂ ਵਾਲੀਆਂ 'ਚ। ਭਾਈ ਉਹਨੇ ਦੋ ਪਾਥੀਆਂ ਭੰਨੀਆਂ, ਵਿੱਚੋਂ ਲਾਲ ਨਿਕਲੇ। ਉਹ ਕਹਿੰਦਾ ਹਾਂ ਮਾਂ, ਹੁਣ ਮੈਂ ਮੰਨ ਗਿਆ ਵੀ ਤੇਰੇ ਲਾਲ ਪਾਏ ਹੋਏ ਨੇ। ਕਹਿੰਦਾ ਜੇ ਮੈਂ ਖਰੀਦ ਲਾਂ? ਉਹ ਕਹਿੰਦੀ ਹੈਗੇ ਤੇਰੇ ਕੋਲ ਇੰਨੇ ਪੈਸੇ? ਕਹਿੰਦਾ ਹਾਂ। ਕਹਿੰਦਾ ਮੈਨੂੰ ਘਰ ਦੱਸ ਕਿੱਥੇ ਆ। ਉਹਨੇ ਭਾਈ ਦੱਸ ਕੇ ਭੇਜਤਾ, ਕਹਿੰਦਾ ਉਹ ਫਲਾਨੇ ਥਾਵੇਂ ਆ। ਕਹਿੰਦੀ ਉਹ ਗਿਆ, ਜਾ ਕੇ ਮੁੰਡੇ ਨੇ ਹਾਕ ਮਾਰੀ, ਕਹਿੰਦਾ ਸ਼ਾਹੂਕਾਰ ਜੀ। ਅੰਦਰੋਂ ਬੋਲਿਆ, ਕਹਿੰਦਾ ਹਾਂ ਭਾਈ। ਕਹਿੰਦਾ ਮੈਂ ਤੁਹਾਨੂੰ ਮਿਲਣਾ। ਕਹਿੰਦਾ ਆ ਜਾ। ਕਹਿੰਦਾ ਤੁਹਾਡੇ ਪਾਥੀਆਂ ਦੱਸੀ ਦੀਆਂ ਨੇ ਵੀ ਵੇਚਦੇ ਹੋ। ਉਹ ਕਹਿੰਦਾ ਹਾਂ। ਕਹਿੰਦਾ ਮੈਂ ਖਰੀਦਣੀਆਂ ਨੇ। ਕਹਿੰਦਾ ਕਿੰਨੀਆਂ ਕੁ? ਕਹਿੰਦਾ ਮੈਨੂੰ ਤਾਂ ਬਹੁਤ ਚਾਹੀਦੀਆਂ ਨੇ, ਜਿੰਨੀਆਂ ਮਰਜ਼ੀ ਹੋਣ।
ਉਹ ਸ਼ਾਹੂਕਾਰ ਕਹਿਣ ਲੱਗਿਆ ਵੀ ਚੱਲ ਤੈਨੂੰ ਮੈਂ ਦਿਖਾਉਣਾ ਵੀ ਸਾਡਾ ਇੱਥੇ ਪਥਵਾੜਾ ਹੈ, ਉੱਥੇ ਗਹਾਰੇ ਲੱਗੇ ਹੋਏ ਨੇ। ਭਾਈ ਉਹ ਗਿਆ, ਉੱਥੇ ਹੀ ਆ ਗਿਆ ਮੁੰਡੇ ਨੂੰ ਲੈ ਕੇ। ਆ ਕੇ ਆਪਦੇ ਘਰ ਵਾਲੀ ਨੂੰ ਹਾਕ ਮਾਰਦਾ, ਕਹਿੰਦਾ ਖੜੀ ਹੋ ਨੀ ਇੱਥੋਂ। ਭਾਈ ਉਹ ਬੋਲੀ ਨਹੀਂ। ਨਹੀਂ ਤੈਨੂੰ ਸੁਣਦਾ ਨਹੀਂ, ਮੈਂ ਤੈਨੂੰ ਬੁਲਾਈ ਜਾਨਾ। ਉਹ ਫੇਰ ਨਾ ਬੋਲੀ। ਤੀਜੀ ਵਾਰੀ ਹਾਕ ਮਾਰੀ ਜਦੋਂ ਐਂ ਕਹਿ ਕੇ, ਉਹ ਵਿਚਾਰੀ ਉੱਠ ਕੇ ਕਹਿੰਦੀ ਹਾਂਜੀ ਦੱਸੋ ਕੀ ਕਹਿੰਦੇ ਹੋ? ਕਹਿੰਦਾ ਪਾਥੀਆਂ ਦੱਸ, ਕਹਿੰਦਾ ਕਿਹੜੀਆਂ ਨੇ ਆਪਣੀਆਂ? ਉਹ ਕਹਿੰਦੀ ਆ ਸਾਰੀਆਂ ਹੀ ਆਪਣੀਆਂ ਨੇ, ਆ ਤਿੰਨ ਗਹਾਰੇ ਲੱਗੇ ਪਏ ਨੇ। ਚੱਲ ਮੁੰਡੇ ਨੂੰ ਕਹਿਣ ਲੱਗਿਆ, ਕਹਿੰਦਾ ਦੇਖ ਲੈ, ਇੱਕ ਜਿਹੜੀਆਂ ਸਿਆਣੀਆਂ ਨੇ ਉਹ ਤਾਂ ਕਹਿੰਦਾ ਰੋਟੀਆਂ ਪਕਾਉਂਦੀਆਂ ਨੇ ਚੁੱਲ੍ਹਿਆਂ 'ਤੇ, ਘਰੇ ਰਹਿੰਦੀਆਂ ਨੇ, ਆਹ ਸਾਡੀ ਕਮਲੀ ਇਹ ਕਹਿੰਦਾ ਸਾਰਾ ਦਿਨ ਆ ਗੋਹੇ ਗੱਟੇ 'ਚ ਕੂੜੇ 'ਚ ਹੀ ਹੱਥ ਰੱਖਦੀ ਆ, ਕਹਿੰਦਾ ਇਹਦੇ ਨਾਲ ਹੀ ਖੇਡਦੀ, ਇੱਥੇ ਹੀ ਦਿਨ ਪੂਰਾ ਕਰ ਜਾਂਦੀ ਆ ਖੇਡਦੀ ਗੋਹੇ ਨਾਲ। ਭਾਈ ਉਹ ਮੁੰਡਾ ਵੀ ਸਮਝ ਗਿਆ ਵੀ ਸੱਚੀ ਹੀ ਖਰਾਬ ਨੇ, ਖਰਾਬ ਹੈ ਇਹ ਬਾਣੀਆ, ਘਰ ਵਾਲੀ ਨੂੰ ਤੰਗ ਕਰਦਾ ਇਹਨੂੰ। ਚਲੋ ਜੀ, ਉਹਨੂੰ ਕਹਿਣ ਲੱਗਿਆ ਵੀ ਕਿੰਨੇ ਪੈਸੇ ਲੈਣੇ ਨੇ ਤਾਂ ਇਹਨਾਂ ਦੇ? ਉਹ ਕਹਿੰਦਾ ਚਾਰ ਸੌ ਲਊਂਗਾ। ਮੁੰਡੇ ਨੇ ਕੱਢਿਆ ਚਾਰ ਸੌ ਫੜਾਤਾ। ਉਹਨੂੰ ਕਹਿੰਦਾ ਵੀ ਪਰ ਮੈਂ ਲੈ ਕੇ ਜਾਊਂ ਦੋ ਦਿਨਾਂ ਬਾਅਦ, ਵੀ ਇੱਥੇ ਕੁਛ ਹੁੰਦਾ ਤਾਂ ਨਹੀਂ? ਉਹ ਕਹਿੰਦਾ ਨਹੀਂ ਕੁਛ ਨਹੀਂ ਹੁੰਦਾ, ਜਦ ਮਰਜ਼ੀ ਲੈ ਜੀ ਚੱਕ ਕੇ, ਵੀ ਕੋਈ ਨਹੀਂ ਉਰੇ ਆਉਂਦਾ। ਹੁਣ ਭਾਈ ਮੁੰਡਾ ਉੱਥੋਂ ਤਾਂ ਮੁੜਿਆ ਆ, ਗਾਹਾਂ ਇੱਕ ਸ਼ਹਿਰ ਆਉਂਦਾ ਤੀ ਰਾਹ 'ਚ। ਉੱਥੇ ਜਿਹੜਾ ਸ਼ਹਿਰ ਦੀ ਦਾ ਉਹਦਾ ਰਾਜਾ ਸੀ, ਉਹਦੀ ਕੁੜੀ ਦਾ ਵਿਆਹ ਸੀ। ਉਹ ਜਿਹੜਾ ਮੁੰਡਾ ਵਿਆਹੁਣ ਆਇਆ ਉਹ ਸੀ ਇੱਕ ਅੱਖ ਤੋਂ ਕਾਣਾ, ਇੱਕੋ ਹੀ ਅੱਖ ਸੀ ਉਹਦੇ। ਜਦੋਂ ਕੁੜੀਆਂ ਨੇ ਮੁੰਡਾ ਦੇਖ ਲਿਆ, ਜਾ ਕੇ ਰਾਜੇ ਦੀ ਕੁੜੀ ਨੂੰ ਕਹਿੰਦੀਆਂ, ਨਹੀਂ ਜਿਹਦੇ ਨਾਲ ਤੇਰਾ ਵਿਆਹ ਹੋਣਾ ਉਹ ਤਾਂ ਕਾਣਾ, ਇੱਕ ਅੱਖ ਹੀ ਆ ਉਹਦੇ ਤਾਂ ਹੈ ਹੀ ਨਹੀਂ ਇੱਕ। ਕਹਿੰਦੀ ਜੇ ਉਹ ਵੀ ਫੁੱਟ ਗਈ, ਉਹਦਾ ਹੱਥ ਫੜ ਕੇ ਲਿਜਾਇਆ ਕਰੇਂਗੀ ਉਹਨੂੰ ਬਾਹਰ ਅੰਦਰ। ਭਾਈ ਉਹਨਾਂ ਨੇ ਕੁੜੀ ਸਿਖਾਤੀ ਰਾਜਕੁਮਾਰੀ। ਉਹ ਆਪਦੇ ਪਿਓ ਨੂੰ ਕਹਿੰਦੀ ਮੈਂ ਤਾਂ ਨਹੀਂ ਵਿਆਹ ਕਰਾਉਂਦੀ, ਇਹ ਤਾਂ ਕਾਣਾ ਹੈ, ਮੈਂ ਨਹੀਂ ਕਹਿੰਦੀ ਇਹਦੇ ਨਾਲ ਵਿਆਹ ਕਰਾਉਂਦੀ। ਭਾਈ ਜ਼ੋਰ ਲਾਇਆ, ਕਿਸੇ ਤੋਂ ਨਾ ਮੰਨੀ ਕੁੜੀ। ਕਹਿੰਦੀ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ ਇਹਦੇ ਨਾਲ, ਇਹ ਤਾਂ ਕਾਣਾ ਹੈ। ਤਾਂ ਹੁਣ ਉਹਨੇ ਕੀ ਕਰਿਆ, ਮੁੰਡੇ ਵਾਲਿਆਂ ਨੇ, ਉਹ ਕਹਿਣ ਲੱਗੇ ਵੀ ਜਿਹੜੀ ਅੱਜ ਹੀ ਐਂ ਕਰਦੀ ਹੈ, ਕੱਲ੍ਹ ਨੂੰ ਖਬਰ ਹੈ ਆਪਣੇ ਆ ਕੇ ਕੀ ਕਰੂਗੀ, ਵੀ ਚਲੋ ਛੱਡੋ ਆਪਾਂ ਵੀ ਮੁੜ ਜਾਂਦੇ ਹਾਂ, ਵੀ ਆਪਾਂ ਵੀ ਨਹੀਂ ਵਿਆਹੁੰਦੇ ਇਹਨੂੰ। ਭਾਈ ਸਾਰੀ ਬਰਾਤ ਦੋ ਹਜ਼ਾਰ ਬੰਦਾ ਢੁੱਕਿਆ ਹੋਇਆ, ਉਹ ਮੁੜ ਗਿਆ ਅਤੇ ਉਹ ਪੁੱਤ ਵਾਲੇ ਆਪ ਵੀ ਆ ਰਹੇ ਨੇ। ਉਹਨਾਂ ਨੂੰ ਰਾਹ 'ਚ ਆਉਂਦਿਆਂ ਨੂੰ ਇਹ ਮੁੰਡਾ ਟੱਕਰ ਗਿਆ ਘੋੜੇ 'ਤੇ ਜਾਂਦਾ।
ਟੱਕਰਿਆ ਹੋਇਆ ਤਾਂ ਉਹ ਕਹਿਣ ਲੱਗੇ ਵੀ ਐਂ ਕਰੋ, ਆਹ ਦੇਖੋ ਕਿੰਨਾ ਸੋਹਣਾ ਸੁਨੱਖਾ ਮੁੰਡਾ ਹੈ, ਵੀ ਆਪਾਂ ਇਹਨੂੰ ਫੇਰੇ ਦਵਾ ਲਓ, ਉਦੋਂ ਬਾਅਦ ਕੁੜੀ ਆਪਣੀ, ਵੀ ਐਂ ਤਾਂ ਆਪਣੀ ਵੀ ਬੇਇੱਜ਼ਤੀ ਹੈ, ਆਪਾਂ ਘਰੇ ਜਾਵਾਂਗੇ, ਆਪਾਂ ਨੂੰ ਸਾਰਾ ਸ਼ਹਿਰ ਥੂ ਥੂ ਕਰੂਗਾ ਵੀ ਲੈ ਖਾਲੀ ਮੁੜਿਆ ਏ। ਭਾਈ ਉਹਨਾਂ ਨੇ ਸਲਾਹ ਕਰੀ, ਮੁੰਡਾ ਖੜਾ ਲਿਆ ਘੋੜੇ ਵਾਲਾ। ਉਹਨੂੰ ਕਹਿੰਦੇ ਵੀ ਬੇਟਾ ਤੂੰ ਜੇ ਸਾਡਾ ਐਂ ਕਰਕੇ ਵੀ ਗੱਲਬਾਤ ਦੱਸੀ ਉਹਨੂੰ ਵੀ ਰਾਜੇ ਦੀ ਕੁੜੀ ਨਾਲ ਵਿਆਹ ਹੈ, ਵੀ ਉਹ ਕੁੜੀ ਫੇਰੇ ਨਹੀਂ ਲੈਂਦੀ, ਵੀ ਮੁੰਡਾ ਇੱਕ ਅੱਖੋਂ ਕਾਣਾ ਹੈ, ਤੂੰ ਲੈ ਦੇ ਸਾਡੇ ਫੇਰੇ। ਉਹ ਕਹਿੰਦਾ ਚੱਲ ਲੈ ਦੇਨਾ, ਐਡੀ ਕਿੱਡੀ ਕੁ ਗੱਲ ਹੈ, ਵਿੱਚੋਂ ਤਾਂ ਪਤਾ ਨਹੀਂ ਵੀ ਕਿੱਡੀ ਕੁ ਹੋ ਜੂਗੀ। ਉਹੀ ਨਿਆਣੇ ਵਾਲੀ ਗੱਲ ਕਰਤੀ, ਕਹਿੰਦਾ ਕੋਈ ਨਾ ਲੈ ਦਿੰਨਾ। ਲੈ ਗਏ ਭਾਈ ਫੜ ਕੇ, ਜਾ ਕੇ ਕਹਿਣ ਲੱਗੇ ਰਾਜੇ ਨੂੰ ਵੀ ਆਹ ਹੈ ਜੀ ਮੁੰਡਾ, ਆਹ ਲਊਗਾ ਫੇਰੇ, ਆਹ ਹੈ ਸਾਡਾ ਮੁੰਡਾ। ਭਾਈ ਰਾਜਾ ਤਾਂ ਖੁਸ਼ ਹੋ ਗਿਆ, ਕੁੜੀ ਵੀ ਖੁਸ਼ ਹੋ ਗਈ ਰਾਜੇ ਦੀ ਦੇਖ ਕੇ ਵੀ ਹਾਂ ਹੁਣ ਕਰਾ ਲੂੰਗੀ ਫੇਰੇ। ਹੁਣ ਭਾਈ ਉਹਨਾਂ ਨੇ ਵਿਆਹ ਫੇਰੇ ਕਰਤੇ ਉਹਦੇ ਨਾਲ। ਜਦੋਂ ਫੇਰੇ ਤਾਂ ਦਿੱਤੇ ਕਰ, ਮੁੰਡਾ ਤਾਂ ਆਪਦਾ ਘੋੜਾ ਚੱਕ ਕੇ ਆ ਗਿਆ। ਤਾਂ ਉਹ ਜਦੋਂ ਵਿਦਾ ਵਿਦਾਊਗੀ ਹੋਣ ਲੱਗੀ ਆਥਣੇ, ਕੁੜੀ ਨੇ ਫੇਰ ਮੁੰਡਾ ਦੇਖਿਆ ਨਾਲੇ ਰਾਜੇ ਨੇ। ਉਹ ਕਹਿੰਦਾ ਵੀ ਉਹ ਤਾਂ ਮੁੰਡਾ ਹੀ ਨਹੀਂ ਹੈਗਾ ਜਿਹਦੇ ਨਾਲ ਅਸੀਂ ਫੇਰੇ ਕਰੇ ਨੇ। ਭਾਈ ਕੁੜੀ ਫੇਰ ਵਿਚਰ ਗਈ। ਰਾਜਾ ਵੀ ਕਹਿੰਦਾ ਮੈਂ ਨਹੀਂ ਤੋਰਦਾ, ਕਹਿੰਦਾ ਉਹ ਮੁੰਡਾ ਲੈ ਕੇ ਆਓ ਜਿਹਦੇ ਨਾਲ ਫੇਰੇ ਹੋਏ ਨੇ। ਚਲੋ ਜੀ ਫੇਰ ਗੱਲ ਉੱਥੇ ਪਹੁੰਚ ਗਈ। ਭਾਈ ਉਹ ਮੁੜ ਗਏ, ਮੁੰਡੇ ਵਾਲੇ ਮੁੜ ਗਏ। ਹੁਣ ਮੁੜੇ ਹੋਏ ਤਾਂ ਹੁਣ ਉਹ ਮੁੰਡਾ ਫੇਰ ਆ ਗਿਆ, ਪਾਥੀਆਂ ਲੈਣੀਆਂ ਤੀਆਂ ਉਹਨੇ। ਪਾਥੀਆਂ ਤਾਂ ਉਹ ਜਿਹੜਾ ਜਹਾਜ਼ ਖਰੀਦਿਆ ਤੀ ਟੈਂਪੂ, ਉਹਦੇ 'ਚ ਭਰ ਕੇ ਤੋਰਤੀਆਂ ਘਰੇ। ਆਪ ਘੋੜੇ 'ਤੇ ਚੜ੍ਹਿਆ ਜਾਂਦਾ। ਉਹ ਰਾਜੇ ਦੀ ਕੁੜੀ ਮਹਿਲਾਂ 'ਤੇ ਖੜ੍ਹੀ ਤੀ, ਉਹਨੇ ਦੂਰੋਂ ਹੀ ਦੇਖ ਲਿਆ ਵੀ ਆਹ ਮੁੰਡਾ ਤੀ ਜਿਹਨੇ ਫੇਰੇ ਲਏ ਨੇ, ਆਹ ਆਉਂਦਾ ਘੋੜਾ ਲਈ। ਉਹਨੇ ਫਟਾਫਟ ਹੇਠਾਂ ਹਾਕਾਂ ਮਾਰੀਆਂ ਉਹਦੇ ਪਿਓ ਨੂੰ ਵੀ ਛੇਤੀ ਰੋਕੋ ਵੀ ਆ ਜਾਂਦਾ ਉਹ ਮੁੰਡਾ ਘੋੜੇ 'ਤੇ। ਭਾਈ ਉਹਨੇ ਸਿਪਾਹੀ ਭੇਜੇ, ਮੁੰਡਾ ਫੜ ਲਿਆ। ਫੜ ਕੇ ਸਿਪਾਹੀ ਲਿਆਏ ਰਾਜੇ ਕੋਲ। ਉਹ ਕਹਿੰਦਾ ਵੀ ਕਾਕਾ, ਦੋ ਦਿਨ ਪਹਿਲਾਂ ਤੂੰ ਤੈਂ ਇੱਥੇ ਮਹਿਲਾਂ 'ਚ ਉਰੇ ਸਾਡੇ ਫੇਰੇ ਲਏ ਸੀ? ਉਹ ਕਹਿੰਦਾ ਹਾਂ ਲਏ ਸੀ। ਕਹਿੰਦਾ ਫੇਰ ਵੀ ਮੇਰੀ ਕੁੜੀ ਤਾਂ ਤੇਰੀ ਹੈ ਹੁਣ, ਤੇਰੇ ਨਾਲ ਵਿਆਹ ਹੋਇਆ, ਫੇਰੇ ਹੋਏ ਨੇ, ਉਹ ਤਾਂ ਤੇਰੇ ਨਾਲ ਜਾਊਗੀ, ਤੈਨੂੰ ਲਿਜਾਣੀ ਪਊ। ਭਾਈ ਮੁੰਡਾ ਕਹਿੰਦਾ ਤੋਰ ਦਿਓ ਮੇਰੇ ਨਾਲ। ਚਲੋ ਜੀ ਰਾਜੇ ਨੇ ਤਿਆਰੀ ਕਰੀ ਕੁੜੀ ਨੂੰ। ਉਹਨੂੰ ਕਹਿੰਦਾ ਵੀ ਤੂੰ ਬਾਕੀ ਅਸੀਂ ਤੈਨੂੰ ਮਗਰੋਂ ਦਿੰਦੇ ਹਾਂ ਸਾਰਾ ਕੁਛ, ਵੀ ਤੂੰ ਇੱਕ ਵਾਰੀ ਇਹਦੇ ਨਾਲ ਚੜ੍ਹ ਕੇ ਵਗ ਜਾ ਘੋੜੇ 'ਤੇ ਬਹਿ ਕੇ। ਭਾਈ ਥੋੜ੍ਹੇ ਘਣੇ ਉਹਨੂੰ ਪੈਸੇ ਪੂਸੇ ਦੇ ਕੇ ਕੁੜੀ ਮੁੰਡੇ ਦੇ ਨਾਲ ਤੋਰਤੀ। ਤਾਂ ਹੁਣ ਉਹ ਆਉਂਦਾ ਘੋੜਾ ਭਜਾਈ, ਉਹ ਉੱਥੇ ਆ ਗਏ ਜਿੱਥੇ ਮੁੰਡੇ ਦਾ ਪਿੰਡ ਤੀ ਜਿਹੜਾ, ਜਿੱਥੇ ਉਹਦੇ ਮਾਂ ਪਿਓ ਰਹਿੰਦੇ ਤੇ। ਉੱਥੇ ਜਿੱਥੇ ਬੱਗ ਖੜ੍ਹਦਾ ਹੁੰਦਾ ਬਾਹਰ ਬਾਹਰ, ਉੱਥੇ ਕੁੜੀ ਕਹਿਣ ਲੱਗੀ ਵੀ ਧੁੱਪ ਬਾਹਲੀ ਆ, ਵੀ ਮੈਨੂੰ ਤੂੰ ਜੇ ਆਪਾਂ ਦਰਖਤ ਥੱਲੇ ਬਿੰਦ ਕੁ ਆਰਾਮ ਕਰ ਲਈਏ, ਵੀ ਮੈਨੂੰ ਤਾਂ ਚੱਕਰ ਆ ਰਿਹਾ। ਭਾਈ ਉਹਨੇ ਲਾਤੀ, ਖੜ੍ਹ ਗਏ ਉੱਥੇ। ਉਹ ਬਹਿ ਗਈ ਕੁੜੀ ਦਰਖਤ ਨਾਲ ਢੂਹ ਜਿਹੀ ਲਾ ਕੇ, ਉਹਦੀ ਤਾਂ ਅੱਖ ਲੱਗ ਗਈ ਕੁੜੀ ਦੀ। ਮੁੰਡੇ ਨੇ ਸੋਚਿਆ ਵੀ ਖਹਿੜਾ ਛਡਾਵਾਂ, ਇਹ ਕਿਹੜਾ ਮੇਰਾ ਘਰ ਦਰ ਜਾਣਦੀ ਹੈ, ਵੀ ਆਪੀ ਵਗ ਜੂ ਜਿੱਧਰ ਜਾਣਾ ਹੋਊ। ਭਾਈ ਉਹ ਤਾਂ ਘੋੜੇ 'ਤੇ ਚੜ੍ਹਿਆ, ਪਾਰ ਗਿਆ ਮੁੰਡਾ ਤਾਂ। ਹੁਣ ਉਹ ਬੈਠੀ ਹੈ, ਉੱਧਰੋਂ ਉਹਦੇ ਮਾਂ ਬਾਪ ਆ ਗਏ ਉੱਥੇ, ਗੋਹਾ ਚੱਕਦੇ ਆਉਂਦੇ ਹੁੰਦੇ ਤੇ ਉਹ ਕਲਰਾਂ 'ਚ ਉਹਨਾਂ 'ਚ ਹੀ। ਤਾਂ ਜਦੋਂ ਉਹ ਆਏ, ਉਹਦੀ ਮਾਂ ਕਹਿਣ ਲੱਗੀ ਬੋਲੀ ਬੋਲੇ ਨੂੰ, ਕਹਿੰਦੀ ਤੂੰ ਚੁਗ ਲਿਆ ਗੋਹਾ, ਕਿੰਨੀ ਸੋਹਣੀ ਕੁੜੀ ਬੈਠੀ ਹੈ। ਕਹਿੰਦੀ ਮੈਂ ਤਾਂ ਉਹਨੂੰ ਪੁੱਛਦੀ ਹਾਂ ਵੀ ਉਹ ਕਾਹਤੋਂ ਬੈਠੀ ਹੈ। ਕਹਿੰਦੀ ਮੈਂ ਜਾਂਦੀ ਹਾਂ ਉਹਦੇ ਕੋਲੇ, ਮੁਟਿਆਰ ਕੁੜੀ ਹੈ ਕਿਸੇ ਦੀ। ਭਾਈ ਉਹਦੇ ਕੋਲੇ ਆ ਕੇ ਉਹਨੂੰ ਬੁਲਾਇਆ, ਕਹਿੰਦੀ ਧੀਏ ਤੂੰ ਕੌਣ ਹੈ? ਭਾਈ ਉਹ ਉੱਠੀ, ਉੱਠ ਕੇ ਕਹਿਣ ਲੱਗੀ ਵੀ ਮੇਰੇ ਘਰ ਵਾਲਾ ਕਿੱਧਰ ਗਿਆ? ਉਹ ਕਹਿੰਦੀ ਘਰ ਵਾਲਾ ਤਾਂ ਕੋਈ ਨਹੀਂ ਵੀਰ, ਤਾਂ ਤੂੰ ਹੀ ਤੀ ਇਕੱਲੀ, ਮੈਂ ਤਾਂ ਕਹਿੰਦੀ ਕੋਈ ਘਰ ਵਾਲਾ ਨਹੀਂ ਦੇਖਿਆ। ਕਹਿੰਦੀ ਘੋੜਾ ਤੀ ਉਹਦੇ ਕੋਲੇ। ਉਹ ਕਹਿੰਦੀ ਘੋੜਾ? ਕਹਿੰਦੀ ਕਿਹਾ ਜਿਹਾ ਤੀ ਬੰਦਾ ਮੁੰਡਾ? ਉਹਨੇ ਦੱਸਿਆ ਨਿਸ਼ਾਨੀਆਂ, ਉਹ ਸਮਝ ਗਈ ਵੀ ਉਹ ਤਾਂ ਮੇਰਾ ਮੁੰਡਾ ਤੀ। ਉਹਨੂੰ ਕਹਿੰਦੀ ਜਿਹੜੀ ਤੂੰ ਨਿਸ਼ਾਨੀਆਂ ਦੱਸਦੀ ਆਂ ਉਹ ਤਾਂ ਮੇਰਾ ਮੁੰਡਾ ਹੈ। ਉਹ ਕਹਿੰਦੀ ਤੇਰਾ ਮੁੰਡਾ ਨਹੀਂ ਉਹ ਹੋ ਸਕਦਾ, ਤੂੰ ਤਾਂ ਕਹਿੰਦੀ ਪਾਟੇ ਝੀਟੇ ਕੱਪੜਿਆਂ 'ਚ ਫਿਰਦੀ ਐ, ਉਹ ਤਾਂ ਕਹਿੰਦੀ ਜਿਹੇ ਜਿਹਾ ਸੋਹਣਾ ਸੁਨੱਖਾ ਹੈ, ਘੋੜੇ 'ਤੇ ਫਿਰਦਾ ਹੈ, ਇਹੋ ਜਿਹੇ ਸੋਹਣੇ ਸੂਟ ਬੂਟ ਪਾਏ ਨੇ, ਕਹਿੰਦੀ ਤੇਰਾ ਮੁੰਡਾ ਫਿਰ ਵੀ ਕਿਵੇਂ ਹੋ ਸਕਦਾ? ਉਹਨੂੰ ਕਹਿੰਦੀ ਤੂੰ ਚੱਲ ਮੇਰੇ ਨਾਲ। ਆਪਦੇ ਘਰ ਵਾਲੇ ਨੂੰ ਵੀ ਲੈ ਗਈ, ਆਪਦੀ ਝੌਂਪੜੀ 'ਚ ਲੈ ਗਏ ਭਾਈ ਉਹਨੂੰ। ਹੁਣ ਉਹ ਝਾਕਦੀ ਹੈ ਵੀ ਇਹ ਇੱਥੇ ਰਹਿੰਦੇ ਹੋ ਤੁਸੀਂ? ਤਾਂ ਭਾਈ ਫਿਰ ਉਹਨੇ ਸਾਰੀ ਗੱਲਬਾਤ ਉਸ ਕੁੜੀ ਨੂੰ ਦੱਸਤੀ ਉਹਦੀ ਮਾਂ ਨੇ, ਵੀ ਐਂ ਕਰਕੇ ਅਸੀਂ ਤਾਂ ਉਹ ਪੰਜ ਸੌ 'ਚ ਇਹਨੇ ਵੇਚਤਾ, ਵੀ ਹੁਣ ਉਹ ਉੱਥੇ ਰਹਿੰਦਾ ਸੇਠ ਦੇ, ਉਹਦਾ ਮੁੰਡਾ ਬਣ ਗਿਆ। ਉਹ ਕੁੜੀ ਕਹਿਣ ਲੱਗੀ ਵੀ ਆਹ ਫੜ ਪੰਜ ਸੌ, ਉਹਨੂੰ ਲੈ ਕੇ ਆਓ, ਪੰਜ ਸੌ ਦਿਆਓ, ਉਹਨੂੰ ਲਿਆਓ, ਉਹ ਤਾਂ ਮੇਰੇ ਘਰ ਵਾਲਾ ਹੁਣ। ਭਾਈ ਉਹ ਗਿਆ, ਬੋਲੇ ਨੇ ਜਦੋਂ ਜਾ ਕੇ ਮਾਰੀ ਹਾਕ, ਸ਼ਾਹੂਕਾਰਾ। ਉਹ ਕਹਿੰਦਾ ਆਉਣਾ। ਉਹਨੇ ਫੇਰ ਹਾਕ ਮਾਰੀ, ਉਹ ਕਹਿੰਦਾ ਖੜ੍ਹ ਜਾ, ਕੌਣ ਹੈ? ਉਹ ਕਹਿੰਦਾ ਮੈਂ ਬੋਲਾ। ਉਹ ਕਹਿੰਦਾ ਖੜ੍ਹ ਜਾ, ਮੈਂ ਆਉਣਾ। ਉਹ ਅੰਦਰ ਭੰਨ ਰਹੇ ਤੇ ਪਾਥੀਆਂ ਜਿਹੜੀਆਂ ਲੈ ਕੇ ਗਏ ਤੇ ਤਿੰਨ ਗਹਾਰੇ, ਉਹ ਤਿੰਨੇ ਜਾਣੇ, ਨਾਲੇ ਮੁੰਡਾ ਨਾਲੇ ਉਹ ਦੋਨੇ ਜੀ, ਉਹ ਪਾਥੀਆਂ ਭੰਨ ਭੰਨ ਕੇ ਲਾਲ ਇਕੱਠੇ ਕਰ ਰਹੇ ਤੇ ਵਿੱਚੋਂ। ਤਾਂ ਉਹਨਾਂ ਨੇ ਤਾਂ ਕਈ ਥੈਲੀਆਂ ਭਰ ਲਈਆਂ ਭਾਈ, ਤਿੰਨ ਗਹਾਰੇ ਕਿਹੜਾ ਥੋੜ੍ਹੇ ਤੇ। ਤਾਂ ਹੁਣ ਉਹ ਕਹਿਣ ਲੱਗਿਆ ਵੀ ਜਦੋਂ ਉਹਨੇ ਦੇਖਿਆ ਵੀ ਇਹ ਤਾਂ ਪੰਜ ਸੌ ਲਿਆਇਆ, ਉਹ ਕਹਿਣ ਲੱਗਿਆ ਵੀ ਆਹ ਫੜ ਸੇਠਾ ਪੰਜ ਸੌ, ਹੁਣ ਤੂੰ ਮੇਰਾ ਮੁੰਡਾ ਮੈਨੂੰ ਦੇ ਦੇ, ਮੈਂ ਤਾਂ ਇਹਦਾ ਵਿਆਹ ਕਰਤਾ। ਕਹਿੰਦਾ ਮੁੰਡਾ ਵੀ ਝਾਕੇ ਵੀ ਇਹਨੂੰ ਕੀ ਪਤਾ ਲੱਗ ਗਿਆ ਵਿਆਹ ਦਾ। ਸੇਠ ਵੀ ਤਾਹਾਂ ਠਾਹਾਂ ਝਾਕੇ। ਸੇਠ ਕਹਿਣ ਲੱਗਿਆ ਵੀ ਐਂ ਕਰ, ਪੰਜ ਸੌ ਵੀ ਰੱਖ, ਮੁੰਡਾ ਵੀ ਲੈ ਜਾ ਜੇ ਤਾਂ ਵਿਆਹਿਆ, ਪਰ ਕਹਿੰਦਾ ਇਹ ਮੁੰਡਾ ਤੇਰਾ ਵੀ ਹੈ, ਮੁੰਡਾ ਮੇਰਾ ਵੀ ਹੈ। ਤੇ ਉਹਨੂੰ ਕਹਿਣ ਲੱਗਿਆ ਵੀ ਦੇਖ, ਜਦੋਂ ਮੇਰਾ ਜੀਅ ਕਰੂ ਮੈਂ ਤੈਨੂੰ ਮਿਲਣ ਆਊਂ, ਜਦੋਂ ਤੇਰਾ ਜੀਅ ਕਰੂ ਤੂੰ ਸਾਨੂੰ ਮਿਲ ਕੇ ਜਾਇਆ ਕਰੀਂ, ਵੀ ਸਾਡਾ ਤੇਰੇ ਬਿਨਾਂ ਜੀਅ ਨਹੀਂ ਲੱਗਣਾ, ਵੀ ਠੀਕ ਹੈ, ਇਹ ਤੇਰੇ ਮਾਂ ਬਾਪ ਨੇ ਤੈਨੂੰ ਜਨਮ ਦਿੱਤਾ। ਤੇ ਫੇਰ ਭਾਈ ਸੇਠ ਨੇ ਚਾਰ ਥੈਲੀਆਂ ਉਹ ਲਾਲਾਂ ਦੀਆਂ ਬੋਲੇ ਨੂੰ ਦਿੱਤੀਆਂ। ਕਹਿੰਦਾ ਤੇਰੇ ਪੁੱਤ ਨੇ ਤਾਂ ਕਹਿੰਦਾ ਮੈਨੂੰ ਬਹੁਤ ਕਮਾਈ ਕਰਾਤੀ, ਕਹਿੰਦਾ ਆਹ ਫੜ ਤੇਰਾ ਹਿੱਸਾ ਮੈਂ ਕੱਢਤਾ, ਚੱਕ, ਕਹਿੰਦਾ ਆਹ ਚਾਰ ਥੈਲੀਆਂ ਤੂੰ ਲੈ ਜਾ। ਭਾਈ ਉਹ ਮੁੰਡੇ ਨੂੰ ਲੈ ਕੇ ਘਰੇ ਆ ਗਿਆ। ਆ ਕੇ ਹੁਣ ਉਹ ਕੁੜੀ ਕਹਿਣ ਲੱਗੀ, ਕਹਿੰਦੀ ਤੂੰ ਬੋਲੇ ਨੂੰ ਕਹਿੰਦੀ ਵੀ ਪਾਪਾ ਤੂੰ ਐਂ ਕਰ, ਉਹ ਪਾਪਾ ਕਹਿੰਦੇ ਤੇ ਉਹਨੂੰ, ਕਹਿੰਦੀ ਐਂ ਕਰ ਵੀ ਤੂੰ ਪੰਚਾਇਤ ਕੋਲੇ ਜਾ ਪਿੰਡ ਵਾਲਿਆਂ ਲਵੇ, ਉਹਨਾਂ ਨੂੰ ਕਹਿ ਵੀ ਭਾਈ ਮੈਨੂੰ ਥੋੜ੍ਹਾ ਬਾਹਲਾ ਥਾਂ, ਸਾਰੇ ਜਾਣੇ ਥੋੜ੍ਹਾ ਥੋੜ੍ਹਾ ਥਾਂ ਦੇ ਦਿਓ ਮੈਨੂੰ ਵਾਹੁਣ ਬੀਜਣ ਨੂੰ, ਵੀ ਸਾਡਾ ਨਿਰਵਾਹ ਹੋ ਜੂ। ਚੱਲ ਉਹ ਗਿਆ, ਜਾ ਕੇ ਭਾਈ ਉਹਨੇ ਲੋਕ ਇਕੱਠੇ ਕਰੇ। ਜਦੋਂ ਉਹਨੇ ਆਹ ਗੱਲ ਕਹੀ ਲੋਕ ਤਾਂ ਖੁਸ਼ ਹੋ ਗਏ, ਕਹਿਣ ਲੱਗੇ ਵੀ ਇਹਨੂੰ ਦੇਖੋ ਜ਼ਰੂਰ ਦਿਓ, ਇਹਨੇ ਤਾਂ ਕਦੇ ਆਪਾਂ ਤੋਂ ਇੰਨੇ ਸਾਲ ਹੋ ਗਏ ਕਿਸੇ ਤੋਂ ਦਾਲ ਪਾਣੀ ਕੋਈ ਰੋਟੀ ਵੀ ਨਹੀਂ ਮੰਗ ਕੇ ਦੇਖੀ, ਪਤਾ ਨਹੀਂ ਭੁੱਖਾ ਸੌਂਦਾ ਤੀ ਖਾਨੀ ਰੱਜ ਕੇ ਸੌਂਦਾ ਤੀ, ਵੀ ਗੋਹੇ ਵੇਚ ਕੇ ਡੱਕੇ ਵੇਚ ਕੇ ਆਪਦਾ ਗੁਜ਼ਾਰਾ ਕਰਦਾ ਤੀ ਇਹ ਤਾਂ, ਵੀ ਐਂ ਕਰੋ ਆਪਾਂ ਇਹਨੂੰ ਇੱਕ ਟੱਕਾ ਆਹ ਸਾਹਮਣੇ ਸਮਾ ਦਿਓ, ਜ਼ਮੀਨ ਸਾਹਮਣੇ ਹੀ ਤੀ ਉੱਥੇ ਪਿੰਡ ਦੇ ਨਾਲ ਹੀ, ਵੀ ਉਹ ਇਹਨੂੰ ਦੇ ਦਿਓ, ਇਹਨੇ ਕਿਹੜਾ ਚੱਕ ਕੇ ਲਿਜਾਣੀ ਹੈ, ਵਾਹ ਲਿਆ ਕਰੂ, ਬੀਜ ਲਿਆ ਕਰੂ, ਆਪਦਾ ਖਾ ਪੀ ਲਿਆ ਕਰੂ। ਤੇ ਉਹਨੂੰ ਕਹਿਣ ਲੱਗੇ ਵੀ ਆਹ ਅਸੀਂ ਤੈਨੂੰ ਥਾਂ ਦਿੱਤਾ, ਇਹਦੇ 'ਚ ਤੂੰ ਆਪਦਾ ਘਰ ਪਾ ਲਈ। ਭਾਈ ਹੁਣ ਲਾਲ ਹੈਗੇ ਹੀ ਤੇ ਕੋਲੇ, ਉਹਨਾਂ ਨੇ ਤਾਂ ਬਹੁਤ ਸੋਹਣਾ ਘਰ ਪਾ ਲਿਆ। ਉਹ ਕੁੜੀ ਰਾਜੇ ਦੀ ਕਹਿਣ ਲੱਗੀ ਵੀ ਸਾਲ ਬਾਅਦ ਮੇਰੇ ਮਾਂ ਪਿਓ ਆਉਂਦੇ ਹੁੰਦੇ ਨੇ, ਸਾਡੇ ਰਿਵਾਜ ਆ ਵੀ ਸਾਲ ਬਾਅਦ ਆਉਣਗੇ ਮੇਰੇ ਕੋਲ, ਬਈ ਆਪਾਂ ਵੀ ਉਹਨਾਂ ਜਿਹੇ ਮਹਿਲ ਪਾ ਕੇ ਦਿਖਾਉਣਾ ਉਹਨਾਂ ਨੂੰ। ਹੁਣ ਲਾਲ ਕਿਹੜਾ ਸਸਤੇ ਤੇ ਭਾਈ ਤਿੰਨ ਚਾਰ ਥੈਲੀਆਂ ਲਾਲਾਂ ਦੀਆਂ, ਤਾਂ ਉਹਨਾਂ ਨੇ ਤਾਂ ਬਹੁਤ ਵਧੀਆ ਤਾਂ ਮਹਿਲ ਪਾ ਲਿਆ, ਜ਼ਮੀਨ ਖਰੀਦ ਲਈ। ਉਹ ਜਿਹੜੀ ਪਿੰਡ ਵਾਲਿਆਂ ਤੋਂ ਲਈ ਤੀ, ਫਿਰ ਉਹਨਾਂ ਨੂੰ ਦੇਤੀ ਉਹ ਵੀ ਭਾਈ ਤੁਹਾਡਾ ਧੰਨਵਾਦ, ਅਸੀਂ ਬਹੁਤ ਵਰਤ ਲਈ, ਵੀ ਹੁਣ ਅਸੀਂ ਹੋਰ ਲੈ ਲਈ। ਦੇਖ ਲੈ, ਉੱਥੋਂ ਹੀ ਖਰੀਦ ਲਈ, ਗਰੀਬ ਗੁਰਬਿਆਂ ਨੇ ਵੇਚਤੀ। ਫੇਰ ਉਹਦੇ ਮਾਂ ਪਿਓ ਆਏ ਸਾਲ ਸਵਾ ਸਾਲ ਬਾਅਦ, ਉਹਨਾਂ ਨੇ ਆ ਕੇ ਦੇਖਿਆ ਜਦੋਂ, ਜਾਣੀ ਉਹਨਾਂ ਨੂੰ ਕੋਈ ਗਰੀਬੀ ਦਾ ਪਤਾ ਨਹੀਂ ਲੱਗਿਆ। ਸਾਰਾ ਕੁਛ ਦੇਖਿਆ ਵੀ ਸਾਡੀ ਕੁੜੀ ਤਾਂ ਆਰਾਮ ਕਰਦੀ ਹੈ। ਬੋਲਾ ਤੇ ਬੋਲੀ ਉਹਨਾਂ ਦੇ ਵੀ ਐਂ ਵਧੀਆ ਸੂਟ ਬੂਟ ਪਾ ਕੇ ਬਿਠਾ ਕੇ ਰੱਖੇ ਕੁੜੀ ਨੇ। ਕੁੜੀ ਵੀ ਸਿਆਣੀ ਤੀ, ਸਿਆਣਾ ਮੁੰਡਾ ਵੀ ਤੀ ਉਹਨਾਂ ਦਾ। ਤਾਂ ਹੁਣ ਭਾਈ ਉਹ ਆਪਦਾ ਵਧੀਆ ਨਿਰਵਾਹ ਕਰਦੇ ਨੇ। ਉਸ ਸ਼ਾਹੂਕਾਰ ਲਵੇ ਆਉਂਦੇ ਨੇ, ਜਾਂਦੇ ਨੇ। ਉਹਨਾਂ ਉਹ ਵੀ ਮਾਂ ਬਾਪ ਬਣ ਗਏ, ਇਹ ਤਾਂ ਮਾਂ ਬਾਪ ਹੈਗੇ ਹੀ। ਤੇ ਇੰਨੀ ਕੁ ਮੇਰੀ ਬਾਤ ਹੈ ਜੀ, ਧੰਨਵਾਦ।